ਦੋਸਤੋ, Penduzimidaar ਪੇਜ ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਤਿੰਨ ਮਾਰਵਾੜੀ ਘੋੜੀਆਂ ਦਿਖਾਉਣੀਆਂ ਨੇ ਸੇਲ ਵਾਲੀਆਂ, ਤੇ ਵੱਡੀ ਗੱਲ ਇਹ ਆ ਵੀ ਤਿੰਨੇ ਘੋੜੀਆਂ ਮੌਕੇ ਤੇ ਸੂਈਆਂ ਵੀਆਂ ਨੇ। ਹਾਲੇ ਅੱਠ ਅੱਠ ਦਸ ਦਸ ਦਿਨਾਂ ਦੇ ਇਹਨਾਂ ਦੇ ਮਗਰ ਬੱਚੇ ਆ ਦੋਸਤੋ, ਤੇ ਇਸ ਗੱਲ ਦਾ ਬੜਾ ਫਾਇਦਾ ਹੋ ਜਾਂਦਾ ਤੇ ਤੁਸੀਂ ਇਹਨਾਂ ਨੂੰ ਸਿਲੇ ਦੇ ਵਿੱਚ ਵੀ ਮੇਟ ਕਰਾ ਸਕਦੇ ਹੋ। ਇੱਕ ਅੱਧੀ ਘੋੜੀ ਬਾਈ ਨੇ ਇਹਨਾਂ ਦੇ ਵਿੱਚੋਂ ਦੁਬਾਰੇ ਮੇਟ ਵੀ ਕਰਾਈ ਵੀ ਆ, ਉਹਦੇ ਬਾਰੇ ਬਾਈ ਤੁਹਾਨੂੰ ਫੋਨ ਤੇ ਦੱਸ ਦੂਗਾ। ਤਸੱਲੀ ਵਾਲੀਆਂ ਘੋੜੀਆਂ ਨੇ ਦੋਸਤੋ, ਤੇ ਤੁਰਦੀਆਂ ਕਰਦੀਆਂ ਬਹੁਤ ਕਾਇਮ ਆ। ਜਿਵੇਂ ਸਿਲੇ ਦੇ ਵਿੱਚ ਘੋੜੀਆਂ ਤੋਰੀਆਂ ਸੀ, ਸਵਾਰੀ ਕਰਾ ਕੇ ਤੁਹਾਨੂੰ ਦਿਖਾਈ ਆ, ਘੋੜੀਆਂ ਤੁਰਨ ਦੇ ਹੱਕ ਨੂੰ ਤਾਂ ਬਾਹਲੀਆਂ ਕਾਇਮ ਆ। ਸੋ ਪਹਿਲਾਂ ਐਸ ਕਮੈਤ ਘੋੜੀ ਬਾਰੇ ਗੱਲ ਆਪਾਂ ਕਰਦੇ ਹਾਂ। ਇਹਦੇ ਮੱਥੇ ਤੇ ਬਲੇਜ ਆ, ਪਿਛਲੇ ਦੋ ਪੈਰ ਚਿੱਟੇ ਆ, ਪਥੇੜੀ ਲਾਈਨ ਦੀ ਘੋੜੀ ਆ ਇਹ। ਤਕਰੀਬਨ ਸੱਤ ਅੱਠ ਸਾਲ ਇਹਦੀ ਉਮਰ ਆ ਦੋਸਤੋ, ਸਾਢੇ ਇਕਾਹਠ ਇੰਚ ਇਹਦੀ ਹਾਈਟ ਆ। ਇਹਦੇ ਮਗਰ ਜਿਹੜੀ ਵਛੇਰੀ ਆ, ਇਹ ਪੰਜ ਕਲਿਆਣੀ ਆ। ਬਾਈ ਦੇ ਕੋਲੇ ਕਾਨਗੋ ਘੋੜੇ ਦਾ ਬੱਚਾ ਗਾ ਜੋਰਾ, ਪੰਜ ਕਲਿਆਣਾ ਵਛੇਰਾ ਗਾ ਉਹ ਕਾਲੇ ਰੰਗ ਦਾ, ਉਸ ਵਛੇਰੇ ਦੀ ਇਹ ਬੱਚੀ ਆ। ਸੋ ਤੁਸੀਂ ਦੇਖ ਸਕਦੇ ਹੋ ਇੱਕੋ ਜਿਹੇ ਚਾਰੇ ਪੈਰ ਚਿੱਟੇ ਆ, ਮੱਥੇ ਤੇ ਇਹਦੇ ਫੁੱਲ ਆ, ਰੰਗ ਬੜਾ ਸੋਹਣਾ ਕਮੈਤ ਆ, ਲੈਂਥ ਲੁੰਥ ਵਛੇਰੀ ਦੀ ਚੰਗੀ ਆ, ਬਰੀਕੀਆਂ ਦੇ ਵਿੱਚ ਆ ਬੱਚੀ, ਕੱਦ ਕਾਠ ਸੋਹਣਾ ਕਰੂਗੀ। ਸੋ ਘੋੜੀ ਵੀ ਤੁਸੀਂ ਦੇਖੋ ਰਾਈਡਿੰਗ ਦੀ ਬਹੁਤ ਜ਼ਿਆਦਾ ਚੰਗੀ ਆ, ਲੈਂਥ ਲੁੰਥ ਬੜੀ ਆ, ਅੰਗਾਂ ਪੈਰਾਂ ਦੀ ਮਜ਼ਬੂਤ ਆ ਗਈ ਤੇ ਬਾਕੀ ਬਰੀਕੀਆਂ 'ਚ ਵੀ ਆ। ਸੋ ਇਸ ਘੋੜੀ ਬਾਰੇ ਤੁਸੀਂ ਵਿਚਾਰ ਕਰ ਸਕਦੇ ਹੋ, ਬਣਿਆ ਤਣਿਆ ਸੈੱਟ ਖਰੀਦ ਸਕਦੇ ਹੋ। ਬਾਈ ਦੇ ਘੋੜੀਆਂ ਨੂੰ ਵੇਚਣ ਦਾ ਕਾਰਨ ਇਹੀ ਆ ਵੀ ਬਾਈ ਵੈਸੇ ਬਾਹਰਲੀ ਕੰਟਰੀ ਦੇ ਵਿੱਚ ਰਹਿੰਦੇ ਆ ਤੇ ਹੁਣ ਇੱਧਰ ਆਏ ਵੀ ਸੀ ਛੁੱਟੀ। ਬਾਈ ਕਹਿੰਦਾ ਵੀ ਇੱਧਰ ਬੰਦਿਆਂ ਦੀ ਸਾਂਭਣ ਸੁੰਭਣ ਵਾਲਿਆਂ ਦੀ ਦਿੱਕਤ ਆਉਂਦੀ ਸੀ ਵੀ ਫਾਰਮ ਦੇ ਉੱਤੇ ਖੜ੍ਹਦੇ ਕਰਦੇ ਘੱਟ ਆ, ਤਾਂ ਕਰਕੇ ਜਾਨਵਰ ਸੇਲ ਕਰਕੇ ਜਾਣੇ ਆ, ਨਹੀਂ ਸ਼ੌਂਕ ਤਾਂ ਬੜਾ ਸੀਗਾ। ਸੋ ਇਹ ਦਿੱਕਤ ਆਉਂਦੀ ਹੈਗੀ। ਬਾਈ ਦਾ ਆਪਾਂ ਸਕਰੀਨ ਤੇ ਨੰਬਰ ਦੇਤਾ, ਨੋਟ ਕਰ ਲਓ, ਛਿਹੱਤਰ ਨੌ ਸੌ ਸਤਾਹਠ ਉਨੱਤੀ ਚਾਰ ਸੌ ਅਠਤਾਲੀ। ਭੈਣੀ ਬੜਿੰਗ ਪਿੰਡ ਆ ਬਾਈ ਦਾ, raikot ਦੇ ਨਾਲ ਲੱਗਵਾਂ, ਤਕਰੀਬਨ ਤਿੰਨ ਚਾਰ ਕਿਲੋਮੀਟਰ ਦੂਰ raikot ਤੋਂ ਜਦੋਂ ਆਪਾਂ ਮਲੇਰਕੋਟਲੇ ਨੂੰ ਜਾਂਦੇ ਹਾਂ। ਸੋ ਬਾਈ ਬਲਵੰਤ ਨੂੰ ਤੁਸੀਂ ਫੋਨ ਕਾਲ ਕਰ ਲਿਓ, ਤੇ ਜੇ ਬਾਈ ਬਾਹਰ ਚਲੇ ਗਏ ਉਹਨੇ ਦਿਨਾਂ ਦੇ ਵਿੱਚ ਵਿੱਚ ਜੇ ਜਾਨਵਰ ਸੇਲ ਹੋ ਗਏ ਤਾਂ ਠੀਕ ਆ, ਨਹੀਂ ਫਿਰ ਤੁਸੀਂ ਉਹਨਾਂ ਦਾ wtsup number ਆਪਾਂ ਦੇਤਾ ਥੱਲੇ, ਫਿਰ ਤੁਸੀਂ ਇਹ 'ਤੇ ਕਾਲਿੰਗ ਕਰ ਲਿਓ। ਜਿੰਨਾ ਚਿਰ ਇੱਥੇ ਨੇ ਉਨਾ ਚਿਰ ਉੱਪਰਲੇ ਨੰਬਰ 'ਤੇ ਕਰ ਲਿਓ। ਸੋ ਜਿਹੜੀ ਆਹ ਦੂਜੀ ਘੋੜੀ ਆ ਮਿੱਤਰੋ, ਇਹਦੀ ਵੀ ਜਿਹੜੀ ਉਮਰ ਆ ਤਕਰੀਬਨ ਛੇ ਕੁ ਸਾਲ ਆ, ਕੱਦ ਇਹਦਾ ਸਾਢੇ ਇਕਾਹਠ ਇੰਚ ਆ ਤੇ ਵਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਮੱਥਿਓਂ ਇਹ ਤਿਲਕ ਤੋੜਾ ਟੁੱਟਵਾਂ ਜਿਹਾ ਪਟਾ ਬਣਦਾ ਇਹਦੇ। ਸੋ ਕੰਨ ਇਹਦਾ ਜੁੜਵਾਂ, ਸ਼ੌਕੀਨ ਆ, ਲੈਂਥ ਲੁੰਥ ਚੰਗੀ ਆ ਇਹ ਘੋੜੀ ਦੀ ਵੀ। ਇਹਦੇ ਮਗਰ ਆ ਜਿਹੜੀ ਆਹ ਵਛੇਰੀ ਆ, ਇਹ ਲੁਕਾਸ ਘੋੜੇ ਦੀ ਪੋਤੀ ਆ ਤੇ ਹਰਿਆਣੇ ਦੇ ਵਿੱਚ ਅਰਜਨ ਨਾਮ ਦਾ ਘੋੜਾ ਗਾ, ਉਸ ਘੋੜੇ ਦੀ ਬੱਚੀ ਆ ਦੋਸਤੋ ਇਹ।
ਮੱਥੇ ਤੇ ਪਟਾ ਗਾ ਬੱਚੀ ਦੇ, ਵਾਲ ਭੌਰੀਆਂ ਦੀ ਇਹ ਵੀ ਚੰਗੀ ਆ। ਸੋ ਇਸ ਸੈੱਟ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ। ਤੇ ਇਹ ਘੋੜੀ ਦੇ ਵੀ ਮਾੜਾ ਜਿਹਾ ਤੋਰੇ ਕੰਨੀ ਨਿਗਾਹ ਮਾਰ ਲਿਓ। ਤਕਰੀਬਨ ਪੈਂਤੀ ਚਾਲੀ ਦੀ ਸਪੀਡ ਤੇ ਇਹ ਅਰੇਬੀਆ ਤੁਰਦੀ ਆ, ਸਵਾਰੀ ਬਹੁਤ ਸੋਹਣੀ ਕਰਾਉਂਦੀ ਹੈਗੀ ਤੇ ਲੈਂਥ ਵਾਈਜ਼, ਕਨਫਰਮੇਸ਼ਨ ਵਾਈਜ਼ ਘੋੜੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ। ਪੱਕਾ ਕਾਲਾ ਰੰਗ ਆ, ਕੋਈ ਫਾਲਤੂ ਇਹਦੇ ਡੱਬ ਜਾਂ ਨਿਸ਼ਾਨ ਨਹੀਂ, ਸੋਹਣੀ ਆ। ਗਰਦਨ ਦੇ ਵਿੱਚ ਬਰੀਕੀਆਂ ਬਰੂਕੀਆਂ ਬੜੀਆਂ ਨੇ, ਪਿੱਠ ਪੁੜੇ ਦੀ ਚੰਗੀ ਆ। ਸੋ ਜਿਹੜੇ ਬੰਦੇ ਸਵਾਰੀ ਕਰਨ ਵਾਸਤੇ ਜਾਂ ਸੂਈਆਂ ਵੀਆਂ ਘੋੜੀਆਂ ਤਸੱਲੀ ਵਾਲੀਆਂ ਖਰੀਦਣੀਆਂ ਚਾਹੁੰਦੇ ਆ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਬਾਈ ਦਾ ਕੋਈ ਵਪਾਰ ਵਪੂਰ ਦਾ ਕੰਮ ਹੈ ਨਹੀਂ, ਸ਼ੌਂਕ ਵਾਸਤੇ, ਬਰੀਡਿੰਗ ਵਾਸਤੇ ਘੋੜੀਆਂ ਰੱਖੀਆਂ ਸੀ। ਕਾਰਨ ਮਜਬੂਰੀ ਇਹ ਬਣ ਗਈ ਵੀ ਹੁਣ ਸਾਂਭਣ ਸੁੰਭਣ ਵਾਲੇ ਬੰਦੇ ਹੈ ਨਹੀਂ। ਸੋ ਇਸ ਘੋੜੀ ਬਾਰੇ ਵੀ ਵਿਚਾਰ ਕਰ ਸਕਦੇ ਹੋ ਤੁਸੀਂ, ਇਹ ਵੀ ਅੱਗੇ ਚੰਗਾ ਪ੍ਰੋਡਿਊਸ ਕਰ ਸਕਦੀ ਹੈ, ਰਿਜ਼ਲਟ ਤੁਹਾਡੇ ਸਾਹਮਣੇ ਖੜਾ। ਸੋ ਆਹ ਬੱਚੀ ਜਿਹੜੀ ਇਹਦੇ ਮਗਰ ਆ, ਪਿੱਠ ਪੁੜੇ ਦੀ ਬੜੀ ਮਜ਼ਬੂਤ ਆ, ਬਾਡੀ ਦੀ ਇਹ ਵੀ ਖੁੱਲੀ ਬਣੂ। ਤੇ ਜਿਹੜੀ ਆ ਤੀਜੀ ਘੋੜੀ ਆ ਦੋਸਤੋ, ਇਹਦੀ ਹਾਈਟ ਹੈਗੀ ਆ ਸਾਢੇ ਸੱਤ ਇੰਚ, ਇਹਦੇ ਮੱਥੇ ਤੇ ਬਲੇਜ ਆ, ਛੇ ਕੁ ਸਾਲ ਇਹਦੀ ਉਮਰ ਆ। ਇਹ ਥੋੜਾ ਜਿਹਾ ਇਹਦੇ ਮਗਰ ਜਿਹੜਾ ਬੱਚਾ ਗਾ ਉਹ ਥੋੜਾ ਜਿਹਾ ਕਮਜ਼ੋਰ ਆਗਾ, ਕਿਉਂਕਿ ਬਾਈ ਵਰਗੇ ਦੱਸਦੇ ਆ ਵੀ ਦਿਨ ਪੂਰੇ ਹੋਣ ਤੋਂ ਘੋੜੀ ਪਹਿਲਾਂ ਸੂਪੀ। ਇਹ ਵੀ ਲੁਕਾਸ ਦਾ ਪੋਤਾ ਤੇ ਅਰਜਨ ਘੋੜੇ ਦਾ ਬੱਚਾ। ਸੋ ਗੌਰ ਕਰ ਲਿਓ, ਤਿੰਨੇ ਘੋੜੀਆਂ ਚੰਗੀਆਂ ਬਹੁਤ ਆ। ਫੋਨ ਲਾ ਲਿਓ ਬਾਈ ਨੂੰ।